ਸੋ ਹਾਂਜੀ, welcome ਹੈ ਜੀ ਚੈਨਲ ਤੇ HarmanHarjeetvlogs ਤੇ। ਮੈਂ ਹਰਮਨ ਔਰ ਇਹ ਹਰਜੀਤ, ਗੱਬੇ ਰਹੇ ਮੰਮੀ। ਸੋ ਜਿਵੇਂ ਕਿ ਤੁਹਾਨੂੰ ਪਤਾ ਵੀ ਸ਼ਹੀਦੀ ਸਭਾ ਦੇ ਦਿਨ ਚੱਲਦੇ ਨੇ। ਸੋ ਅਸੀਂ ਗਏ ਸੀਗੇ ਫ਼ਤਹਿਗੜ੍ਹ ਸਾਹਿਬ ਅਰਲੀ ਮਾਰਨਿੰਗ ਤੇ ਉਹ ਚਲੋ ਪਹਿਲਾਂ ਵੀ ਥੋੜ੍ਹੀ ਜਿਹੀ ਪਲੈਨਿੰਗ ਸੀਗੀ ਹੈ ਨਾ। ਸੋ ਬਟ ਐਟ ਅ ਟਾਈਮ 'ਤੇ ਵੀ ਲੱਗਦਾ ਸੀਗਾ ਵੀ ਪਲੈਨਿੰਗ ਕੈਂਸਲ ਹੋਈ ਨਾ, ਮਿਲ ਨਹੀਂ ਪਾ ਹੋਣਾਗਾ ਪਹਿਲਾਂ ਵਾਂਗ, ਜਿਵੇਂ ਪਹਿਲਾਂ ਵੀ ਸਾਡੀ ਮੀਟਿੰਗ ਕੈਂਸਲ ਹੋ ਗਈ ਸੀਗੀ। ਸੋ ਬਟ ਚਲੋ ਬਾਬਾ ਜੀ ਦੀ ਕਿਰਪਾ ਨਾਲ ਫਾਈਨਲੀ ਹੈ ਨਾ ਅਸੀਂ ਮਿਲੇ। ਸੋ ਬੜੀ ਮਤਲਬ ਦੱਸੀ ਦੇਖਿਓ ਤੁਸੀਂ ਅੱਗੇ ਵਲੌਗ ਦੇ ਵਿੱਚ ਕੌਣ ਕੌਣ ਮਿਲਿਆ ਸਾਨੂੰ।
ਕੌਣ ਮਿਲਿਆ ਸਾਨੂੰ।
ਹਾਂ, ਸੋ ਬਹੁਤ ਵਧੀਆ ਲੱਗਿਆ ਸਾਨੂੰ ਮਿਲ ਕੇ, ਸਾਰੇ ਪਰਿਵਾਰ ਅਸੀਂ ਸਾਰੇ ਮਿਲੇ ਸੀ ਉਹਨਾਂ ਨੂੰ, ਉਹਨਾਂ ਦੀ ਸਾਰੀ ਫੈਮਿਲੀ ਸੀਗੀ। ਸੋ ਬੱਚੇ ਸੀਗੇ, ਸੋ ਦੋਨੋਂ ਆਪ ਸੀਗੇ। ਸੋ ਬੜਾ ਵਧੀਆ ਲੱਗਿਆ ਸਾਰਿਆਂ ਨੂੰ ਮਿਲ ਕੇ, ਸਾਰਿਆਂ ਨਾਲ ਗੱਲਾਂ ਬਾਤਾਂ ਕਰਕੇ। ਸੋ ਟਾਈਮ ਦੀ ਸ਼ਾਰਟੇਜ ਸੀਗੀ, ਸੋ ਕਿਉਂਕਿ ਇੱਕ ਤਾਂ ਅਸੀਂ ਵੀ ਘਰੇ ਆਉਣਾ ਸੀਗਾ ਹੈ ਨਾ, ਬਾਪੂ ਜੀ ਦਾ ਦੇਖਣਾ ਸੀਗਾ ਬ੍ਰੇਕਫਾਸਟ ਦਾ, ਅਤੇ ਉਹਨਾਂ ਨੇ ਵੀ ਹਜੇ ਮੱਥਾ ਟੇਕਣਾ ਸੀਗਾ। ਸੋ ਸਾਨੂੰ ਮਿਲਣ ਆਏ ਹੈ ਨਾ, ਪਹਿਲਾਂ ਉਹ ਚਲੇ ਗਏ ਸੀਗੇ ਗੁਰੂ ਘਰ। ਸੋ ਫਿਰ ਜਾਨੂੰ ਮੈਂ ਕਾਲ ਕਰਤੀ ਨਾ, ਉਹ ਫਿਰ ਸਪੈਸ਼ਲ ਮੁੜ ਕੇ ਆਏ ਸਾਡੇ ਲਈ। ਸੋ ਫਿਰ ਉਹਨਾਂ ਨੇ ਉੱਥੇ ਹੀ ਮੱਥਾ ਟੇਕਿਆ ਅਤੇ ਸਾਨੂੰ ਮਿਲੇ। ਸੋ ਉੱਧਰਲੇ ਪਾਸੇ ਉਹਨਾਂ ਦਾ ਮੱਥਾ ਫੇਰ ਵੀ ਰਹਿ ਗਿਆ ਸੀਗਾ, ਉਹ ਵੀ ਮਿਲਣ ਕਰਕੇ। ਅਤੇ ਚਲੋ ਬਾਕੀ ਜੋ ਰੱਬ ਨੂੰ ਮਨਜ਼ੂਰ ਹੁੰਦਾ ਜੀ। ਅਤੇ ਚਲੋ ਹੁਣ ਤੁਸੀਂ ਵਲੌਗ ਦੇ ਵਿੱਚ ਦੇਖਿਓ ਸਾਨੂੰ ਕੌਣ ਮਿਲਿਆ। ਸੋ ਅਸੀਂ ਕੀਤੀਆਂ ਗੱਲਾਂ ਬਾਤਾਂ ਤਾਂ ਇੰਨੀਆਂ ਕੀਤੀਆਂ ਨਹੀਂ ਗੀਆਂ, ਬਸ ਟਾਈਮ ਸ਼ਾਰਟੇਜ ਸੀਗਾ। ਸੋ ਹੁਣ ਮੰਮੀ ਜੀ ਤੁਸੀਂ ਜਦੇ ਚੁੱਪਚਾਪ ਬੈਠੇ, ਹੁਣ ਬਾਏ ਕਹਿ ਦਿਓ।
ਬਾਏ।
ਬਾਏ ਹੌਲੀ ਨੇ ਤਾਂ ਅਸੀਸ ਵਾਂਗੂ ਵੀ ਕਹਿ ਤਾ।
ਬਾਏ। ਇੱਕ
ਹਾਂਜੀ।
ਬੋਲ।
ਹਾਂ, ਇੱਕ ਭੈਣ ਹੋਰ ਮਿਲੇ ਸੀਗੇ ਸਾਨੂੰ।
ਮਿਲੇ ਸੀਗੇ।
ਸੋ ਜਿਵੇਂ ਕਿ ਹੈ ਨਾ ਵੀ ਦੇਖੋ ਜਿਹਨੇ ਜਿਹਨੇ ਮਿਲਣਾ ਹੁੰਦਾ ਹੈ ਨਾ, ਜਿਵੇਂ ਇਹਨਾਂ ਦਾ ਪਤਾ ਸੀਗਾ ਅਸੀਂ ਮਿਲਣਾ ਪਲਾਨ ਕਰਕੇ ਗਏ ਸੀਗੇ, ਸੋ ਉਹ ਭੈਣ ਅਚਾਨਕ ਮਿਲ ਗਏ ਹੈ ਨਾ।
ਉਹ ਪਰ ਅਚਾਨਕ ਮਿਲ ਗਏ।
ਉਹ ਵੀ ਚਲੋ ਤੁਸੀਂ ਹੁਣ ਵਲੌਗ 'ਚ ਦੇਖਿਓ ਵੀ ਕਿਹੜੇ ਕੌਣ ਮਿਲੇ ਸੀਗੇ ਸਾਨੂੰ। ਸੋ ਉਹਨਾਂ ਨਾਲ ਵੀ ਮਿਲ ਕੇ ਬੜਾ ਵਧੀਆ ਲੱਗਿਆ, ਬੜਾ ਵਧੀਆ ਗੱਲਬਾਤ। ਉਹਨਾਂ ਨੇ ਪਹਿਚਾਣਿਆ ਸਾਨੂੰ। ਸੋ ਹਰਜੀਤ ਨੂੰ ਦੇਖਿਆ ਉਹਨਾਂ ਨੇ ਪਹਿਲਾਂ ਸਾਰਿਆਂ ਨੂੰ, ਸੋ ਹਰਜੀਤ ਨੂੰ ਉਹਨਾਂ ਨੇ ਫਿਰ ਬੁਲਾਇਆ। ਸੋ ਉਹਨਾਂ ਨਾਲ ਵੀ ਮਿਲ ਕੇ ਬੜਾ ਲੱਗਿਆ, ਵਧੀਆ ਗੱਲਾਂ ਬਾਤਾਂ ਕਰੀਆਂ। ਸੋ ਆਪਣੇ ਵੀਰ ਭਾਈਆਂ ਨਾਲ ਸਾਰਿਆਂ ਨਾਲ ਜੋ YouTube 'ਤੇ ਮਤਲਬ ਦੇਖੋ ਕਿੰਨੇ ਵਧੀਆ ਰਿਸ਼ਤੇ ਬਣਦੇ ਨੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਵਧੀਆ। ਅਸੀਂ ਅੱਜ ਚੱਲੇ ਹਾਂ ਫ਼ਤਹਿਗੜ੍ਹ ਸਾਹਿਬ ਨੂੰ।
ਸੋ ਜਿਵੇਂ ਕਿ ਪਤਾ ਵੀ ਸ਼ਹੀਦੀ,
ਪਹਿਲਾਂ ਸਵੇਰੇ ਜਲਦੀ ਉੱਠ ਕੇ ਘਰੇ ਧਾਰਾਂ ਧੂਰਾਂ ਚੋ ਕੇ ਤੇ ਫਟਾਫਟ ਕਰਕੇ ਕੰਮ ਹੁਣ ਚੱਲੇ ਹਾਂ। ਫਿਰ ਵੀ ਟਾਈਮ ਹੋ ਗਿਆ, 6:30 ਹੋ ਗਏ। ਤੇ ਚਲੋ।
ਜਿਵੇਂ ਕਿ ਪਤਾ ਹੀ ਸ਼ਹੀਦੀ ਸਭਾ ਚੱਲਦੀ ਹੈ, ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਨੇ। ਸੋ ਅੱਜ ਚਮਕੌਰ ਸਾਹਿਬ ਆ ਹਨਾ, ਅੱਜ ਬੜੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ। ਸੋ ਅਸੀਂ ਫ਼ਤਹਿਗੜ੍ਹ ਸਾਹਿਬ ਵੀ ਚੱਲ ਜਾਂਦੇ ਹੁੰਦੇ ਹਾਂ ਸਾਜਰੇ ਸਾਜਰੇ। ਸੋ ਬਸ ਹੁਣ ਚੱਲਦੇ ਹਾਂ। ਤੁਸੀਂ
ਸਵੇਰੇ ਸਵੇਰੇ ਫਿਰ ਦਿਨ ਨੂੰ ਜ਼ਿਆਦਾ ਇਕੱਠ ਹੋ ਜਾਂਦਾ ਤੇ ਗੱਡੀ ਵੀ ਨਹੀਂ ਜਾਂਦੀ, ਅੱਗੇ ਚਲੀ ਜਾਂਦੀ ਆ ਸੁਬਾਹ ਸੁਬਾਹ।
ਠੀਕ, ਗੱਡੀ ਵੀ ਅੱਗੇ ਚਲੀ ਜਾਂਦੀ ਹੈ ਨਾ।
ਤੇ ਉਹਦੇ ਕਰਕੇ ਅਸੀਂ ਕਿਹਾ ਵੀ ਚਲੋ ਜਲਦੀ ਜਲਦੀ ਚੱਲਦੇ ਹਾਂ, ਮੱਥਾ ਟੇਕਿਆ ਜਾਊਗਾ।
ਬਾਹਰ ਤਾਂ ਵੈਸੇ ਹਜੇ ਹਨੇਰਾ ਹੀ ਆ, ਕਿਉਂਕਿ ਹੁਣ ਦਿਨ ਲੇਟ ਹੀ ਚੜ੍ਹਦਾ ਨਾ, ਕਿਉਂ ਠੰਡ ਦੇ ਦਿਨ ਨੇ। ਚਲੋ ਸਵੇਰੇ ਸਵੇਰੇ ਵੈਸੇ ਟ੍ਰੈਫਿਕ ਵੀ ਠੀਕ ਹੀ ਹੁੰਦੀ ਹੈ, ਇੰਨੀ ਜ਼ਿਆਦਾ ਟ੍ਰੈਫਿਕ ਵੀ ਨਹੀਂ ਹੁੰਦੀ। ਲਾਈਟਾਂ ਬੰਦ ਵੀ ਕਰਤੀਆਂ ਸੜਕ ਵਾਲੀਆਂ, ਹਨਾ?
ਆਹੋ, ਨਹੀਂ ਨਹੀਂ, ਆਪੇ ਨਹੀਂ ਹੋਈਆਂ ਹੋਣੀਆਂ
ਆਪੇ ਹੋ ਗਈਆਂ ਹੋਣਗੀਆਂ ਲਾਈਟ ਲੂਟ ਚੱਲ ਹੈ।
ਵੀ ਮਾੜਾ ਜਿਹਾ ਚਾਨਣ ਹੋ ਗਿਆ, ਮਾੜਾ ਜਿਹਾ, ਮਾੜਾ ਜਿਹਾ ਹੀ ਹੋਇਆ, ਜਾਂ ਤਾਂ ਚੱਲੀਆਂ ਹੀ ਨਹੀਂ ਹੋਣੀਆਂ।
ਉਹ ਚਾਨਣ ਚੱਲੀਆਂ ਨਹੀਂ ਹੋਣਗੀਆਂ ਜਾਂ ਤਾਂ ਖਰਾਬ ਖਰੂਬ ਹੋਣਗੀਆਂ।
ਹਾਂ, ਖਰਾਬ ਖਰੂਬ ਹੋਣਗੀਆਂ।
ਹਾਂ, ਇੱਕ ਤਾਂ ਇਹ ਚੱਲਦੀਆਂ ਹੀ
ਹੁਣ ਅਸੀਂ ਉਰੋਂ ਖੰਨੇ ਤੋਂ ਪੁਲ ਤੇ ਦੀ ਉਹ ਹੋ ਗਏ। ਕਿੱਥੇ ਜਾ ਕੇ ਉਤਰਦੇ ਹੁੰਨੇ ਆਪਾਂ?
ਬਸ ਹੁਣ ਤਾਂ ਆਪਾਂ ਸਰਹੰਦ ਜਾ ਕੇ ਉਤਰਾਂਗੇ।
ਸਰਹੰਦ, ਸਰਹੰਦ ਜਾ ਕੇ ਉਤਰਾਂਗੇ।
ਹੋ ਗਿਆ ਹੋ।
ਹਾਂ, ਉਹ ਖਰਾਬ ਹੋਈਆਂ ਵੀਆਂ ਹੋਣਗੀਆਂ ਤੇ ਉਰੇ ਚੱਲਦੀਆਂ ਨੇ ਲਾਈਟਾਂ ਸਾਰੀਆਂ।
ਉਹ ਤਾਂ ਤੇਲ ਪਵਾ ਲਾ, ਚਾਹੇ ਫਿਰ ਮੁੜਦਾ ਹੋਇਆ ਪਵਾ ਲਈ ਭਾਈ,
ਹਾਂ, ਤੇਲ ਪਵਾ ਲਿਓ ਦੇਖ ਕੇ,
ਮੁੜਦਾ ਹੋਇਆ ਪਵਾਉਂਗਾ,
ਪਵਾ ਲੈ।
ਸਰ ਜੂਗਾ ਤਾਂ ਦੇਖ ਲਓ ਭਾਈ।
ਮੁੜਦਾ ਹੋਇਆ ਪਵਾ ਲੈਣਾ।
ਵਾਹਿਗੁਰੂ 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 ਵਾਹਿਗੁਰੂ।
ਫ਼ਤਹਿਗੜ੍ਹ ਸਾਹਿਬ ਦਾ ਇੱਥੇ ਹੀ ਲੱਗਿਆ ਹੋਇਆ ਸੀਗਾ ਨਿਸ਼ਾਨ।
ਸਕੂਟਰ ਤੇ ਜਾਂਦਾ ਬਾਪੂ ਜੀ ਨੇ, ਸਾਈਕਲਾਂ ਤੇ ਜਾਂਦੇ ਹੁੰਦੇ, ਜਾਂਦੇ ਲਾ ਸੀ ਛੋਟੇ ਛੋਟੇ।
ਮੈਂ ਵੀ ਰਾਤ ਨੂੰ ਆਉਂਦਾ ਸੀ ਦੀਵਾਨ ਸੌਣ ਸਕੂਟਰ ਤੇ।
ਰਾਤ ਰਹਿਣਾ ਬਾਪੂ ਜੀ ਨੇ, ਸਾਡੇ ਬਾਪੂ ਨੇ ਸਾਈਕਲਾਂ ਤੇ ਚਲੇ ਜਾਣਾ। ਇੱਕ ਜਣੇ ਨੇ ਤੜਕੇ ਨੂੰ 4 ਵਜੇ ਮੁੜ ਕੇ ਘਰ ਫੇਰ ਸਾਈਕਲ ਤੇ ਚਲਿਆ ਜਾਣਾ ਸਾਨੂੰ ਲੈਣ ਨੂੰ ਟਰਾਲੀਆਂ 'ਚ।
ਉਹ ਤਾਂ ਖੜ ਜਾ। ਦਿਨੇ ਤਾਂ ਉਦੋਂ ਆਪਾਂ ਨੂੰ ਆਹੀ ਸੜਕ ਤੇ ਜਾਮ ਆ ਗਿਆ ਸੀਗਾ, ਹਨਾ?
ਪਿੱਛੇ ਹੀ ਹੋਰ
ਹਾਂ, ਉਰੋਂ ਹੀ। ਹਾਂ,
ਉਰੋਂ ਹੀ ਜਾਮ ਚ ਗਏ ਸੀਗੇ ਮਸਾਂ ਉੱਥੇ ਤੱਕ। ਆਦੇ ਆ ਦੇਖੋ,
ਨਹੀਂ ਉਰੋਂ ਨਹੀਂ, ਆਪਾਂ ਹਾਂ ਉਧਰੋਂ ਆਏ ਸੀਗੇ।
ਹੁਣ ਨਾ ਤੁਸੀਂ ਆ ਦੇਖੋ, ਦੇਖ ਸੰਗਤ ਤੁਰੀ ਜਾਂਦੀ।
ਆਦੇ ਤੁਰੀ ਜਾਂਦੀ ਸੰਗਤ। ਹਾਂ, ਸੋਟੀਆਂ ਲਾਈਆਂ ਹੋਈਆਂ। ਇਹ ਨੇੜੇ ਦੇ ਪਿੰਡਾਂ ਵਾਲੇ ਹੋਣਗੇ ਜਿਹੜੇ ਚਾਰ ਚੂਰ ਤਿੰਨ ਤਿੰਨ ਵਜੇ ਚੱਲ ਪੈਂਦੇ ਨੇ।
ਪਤਾ ਨਹੀਂ ਕਿੱਥੋਂ ਕਿੱਥੋਂ।
ਹਾਂਜੀ ਪੁੱਤ, ਬਾਬਾ ਜੀ ਉਹ ਦੇਖੋ ਅੱਗੇ। ਬਸ ਪਹੁੰਚ ਗਏ ਆਪਾਂ ਬਾਬਾ ਜੀ।
ਹੁਣ ਉੱਥੇ ਬਣਾ ਲਿਓ, ਪਰ ਮਾੜੀ ਜਿਹੀ ਚਾਨਣ ਤੇ ਬਣਾ ਲਿਓ।
ਵੀ ਸੀ ਇਹ ਕਾਫੀ ਦਾ ਲੰਗਰ ਇੱਥੇ
ਹਾਂ, ਉਦੋਂ ਧੂਰੀ ਵਾਲਿਆਂ ਦਾ ਚੱਲਦਾ,
ਦੇਖ ਲਓ ਉਦਣ ਦਾ ਹੀ ਚੱਲ।
ਆ, ਇੱਥੇ ਸਾਰੀ ਸੜਕ ਤੇ ਲੰਗਰ ਹੁੰਦੇ ਨੇ ਕਹਿੰਦੇ।
ਸਾਰੇ ਲੰਗਰ ਹੋਣਗੇ।
ਹਾਂ, ਉਹ ਸਭਾ ਦੇ ਦਿਨਾਂ 'ਚ ਤਾਂ ਆ ਕਾਰ ਸੇਵਾ ਵਾਲਿਆਂ ਦੀ ਜਾਂਦੀ ਆ।
ਇਹ ਤਾਂ ਭਾਈ ਆ ਸਾਰੀ ਜਗ੍ਹਾ ਵਿਹਲੀ ਹੁੰਦੀ ਸੀ, ਇੱਥੇ ਨੂੰ ਟਰਾਲੀਆਂ ਬੜੀ ਜਾਣੀਆਂ, ਟਰਾਲੀਆਂ ਹੀ ਟਰਾਲੀਆਂ ਹੁੰਦੀਆਂ ਸੀ।
ਇਹ ਕਾਰ ਸੇਵਾ ਵਾਲੇ ਨੇ, ਉਹ ਸਫਾਈ ਕਰਦੇ ਹੋਣਗੇ ਜਾਂ ਉਹ
ਟਰਾਲੀ ਖੜੀ ਆ,
ਆ ਜਿਹੜਾ ਹਸਪਤਾਲ ਇੱਥੇ ਬਣਿਆ, ਆ ਵੀ ਵਿਹਲਾ ਹੁੰਦਾ ਸੀ ਸਾਰਾ।
ਪੈਦਲ ਯਾਤਰਾ
ਪੈਦਲ ਵਾਲੇ ਨੇ, ਨਾਲ ਤੁਰ ਕੇ ਨੇ, ਨਾਲ ਟਰਾਲੀ ਗੱਡੀਆਂ ਨੇ,
ਬਣਾ ਲਓ ਹੁਣ ਇਹਨਾਂ ਦੀ ਵੀਡੀਓ ਬਣਾ ਲਓ।
ਇੱਧਰ ਬਣਾ ਲਾ।
ਉਹਦੇ ਜਾਂਦੇ ਤੁਰੇ ਸੰਗਤ।
ਸੰਗਤ ਜਾਂਦੀ ਹੈ, ਸੰਗਤ ਪੈਦਲ ਜਾਂਦੀ।
ਆ ਦੇਖ,
ਇਹ ਨਹੀਂ ਪ੍ਰਭਾਤ ਫੇਰੀ ਕਰਦੇ ਨੇ ਭਾਈ ਸਰਹੰਦ ਦੇ ਲੋਕ ਫ਼ਤਹਿਗੜ੍ਹ ਸਾਹਿਬ ਆ ਸਭਾ ਨੂੰ ਉਹ ਨੇ
ਪ੍ਰਭਾਤ ਫੇਰੀ। ਹਾਂ, ਪ੍ਰਭਾਤ ਫੇਰੀ ਆ। ਆਦੇ ਆ ਉਰੇ ਵੀ ਕੋਈ ਲੰਗਰ ਲੱਗਿਆ ਹੋਇਆ।
ਵਾਹਿਗੁਰੂ। ਸਾਰੇ ਲੰਗਰ
ਹਾਂ ਬਾਬਾ ਜੀ ਜਾਵਾਂਗੇ। ਆ ਦੇਖ ਪਹੁੰਚ ਜਾਣਾ ਆਪਾਂ ਨੇ ਹੁਣ ਬਾਬਾ ਜੀ ਉਹ ਆ ਗਏ ਪੁੱਤ ਆਪਾਂ। ਹਾਂ ਦੇ ਸੰਗਤ ਤੁਰ ਕੇ ਮੱਥਾ ਟੇਕਦੀ ਆ ਆਪਣਾ।
ਇਹ ਉਧਰੋਂ ਲੰਗਰ ਆ, ਉਧਰ ਲੰਗਰ ਲੱਗੇ ਹੋਏ ਨੇ ਉਹ ਜੋਤੀ ਸਰੂਪ ਗੁਰਦੁਆਰੇ ਦੇ ਜਿਹੜੇ ਨਾਲ ਉੱਥੇ ਉਹ ਮੱਥਾ ਟੇਕਣ ਲਈ ਲੋਕ ਆਉਂਦੇ ਨੇ ਉੱਥੋਂ।
ਅੱਛਾ, ਉੱਥੋਂ ਮੱਥਾ ਟੇਕਣ ਹੋਣਾ।
ਇਹ ਬਾਕੀ ਤੁਰ ਕੇ ਵੀ ਹੋਊਗੀ ਸੰਗਤ ਵਿੱਚ।
ਤੁਰ ਕੇ ਵੀ ਵਿੱਚ ਆਈ ਜਾਂਦੇ ਨੇ।
ਜਾਂਦੇ ਰਹਿਣਗੇ।
ਆ ਵੀ ਲੰਗਰ ਲੱਗੇ ਹੋਏ ਨੇ ਤੇ ਆਦੇ ਵਿੱਚ ਟਰਾਲੀਆਂ ਆਉਂਦੀਆਂ ਨੇ ਸਾਜਰੇ ਸਾਜਰੇ ਲੰਗਰਾਂ ਵਾਲੇ।
ਆਹ ਦੇਖੋ ਲੰਗਰ।
ਦੇਖ ਲਓ ਕਿੰਨੀ ਸੰਗਤ ਜਾਂਦੀ ਆ, ਇਕੱਠ ਤਾਂ ਹੋਣਾ ਹੀ ਆ।
ਯਾਰ ਜੋਤੀ ਸਰੂਪ ਵਾਲੇ ਵੀ ਨਾ ਬੈਰੀਕੇਡ ਹਨਾ ਆ ਗੱਬੇ ਇੱਕ ਪਤਾ ਇਹ ਚੱਕਦੇ ਨੇ ਸਭ ਐ ਕੀੜੀ ਤੇ ਐ ਕੀੜੀ ਦੀ ਤੋਰ ਜਾਂਦਾ ਆਪਣਾ ਨਗਰ ਕੀਰਤਨ।
ਹਾਂ ਹੋਰ ਹਾਂ ਇੱਥੇ ਦੇਖ ਲੈ ਤੂੰ।
ਇਹ ਤਾਂ ਰਸਤਾ ਮੈਂ ਕਹਿੰਦੀ ਹਾਂ ਦਿਨੇ ਤਾਂ ਅੱਜ ਬੰਦ ਕਰ ਦਿੰਦੇ ਹੋਣਗੇ ਗੱਡੀਆਂ ਹਨਾ, ਮੈਨੂੰ ਤਾਂ ਲੱਗਦਾ
ਗੱਡੀਆਂ ਹਾਂ ਦਿਨ ਚ ਤਾਂ ਟ੍ਰੈਫਿਕ।
ਨਹੀਂ ਨਹੀਂ ਹਜੇ ਨਹੀਂ ਬੰਦ।
ਨਹੀਂ ਨਹੀਂ ਮੰਮੀ, ਟ੍ਰੈਫਿਕ ਸਾਰੀ ਉੱਪਰ ਹੀ ਘੁੰਮ ਕੇ ਜਾਂਦੀ ਆ,
ਟ੍ਰੈਫਿਕ ਮੰਮੀ ਲੱਗਦਾ ਹੈ ਵੀ।
ਆਹੋ ਘੁੰਮ ਕੇ ਹੀ ਜਾਂਦੀ ਆ।
ਬੰਦ ਆ।
ਸੱਚ ਪਰਸੋਂ ਬਿੰਦਾ ਕਹਿੰਦੇ ਖੰਨੇ ਚ ਹੀ ਗਿਆ ਘੁੰਮ ਕੇ, ਵੀ ਜਾ ਨਹੀਂ ਹੁੰਦਾ ਇੱਧਰ।
ਆਹ ਦੇਖੋ ਟਰਾਲੀ ਆ ਗਈ।
ਗਮਲਾ ਹੀ ਗਮਲਾ ਪਿਆ।
ਵਿੱਚ ਸੰਗਤ ਉਧਰੋਂ ਉਧਰ ਨੂੰ ਮੱਥਾ ਟੇਕਣ ਜਾਂਦੀ ਆ।
ਆ ਲਾ ਫਿਰ ਜਿਹੜੇ।
ਹੋ ਗਿਆ ਬਹੁਤ ਇਕੱਠ ਹੁਣ ਤਾਂ ਉਰੇ ਫ਼ਤਹਿਗੜ੍ਹ ਸਾਹਿਬ ਤਾਂ, ਪਰ ਇਕੱਠ ਤਾਂ ਉਦੋਂ ਇੰਨਾ ਸੀਗਾ। ਹੁਣ ਜਾਣੀਆਂ ਹਾਂ ਦੁਕਾਨਾਂ ਵੀ ਲੱਗ ਗਈਆਂ, ਲੰਗਰਾਂ ਵਾਲਿਆਂ ਨੇ ਵੀ ਆਪਦੇ ਲਾ ਲਏ, ਸਾਰੀ ਤਿਆਰੀ ਕਰ ਲਈ।
ਆਹ ਦੇ ਲੋਕ ਜਿਨ੍ਹਾਂ ਨੇ ਕੁਛ ਲਾਉਣਾ ਸਭ ਸਟਾਲਾਂ ਲਾ ਕੇ ਜਗ੍ਹਾ ਆਪਣਾ ਕਲਾ ਪ੍ਰਦਰਸ਼ਨੀ ਸਭ ਬੁੱਕ ਕਰਕੇ।
ਹਾਂ ਜਗ੍ਹਾ ਬੁੱਕ ਕਰ ਲਈ ਜਗ੍ਹਾ, ਹੋਊਗੀ ਪਾਰਕਿੰਗ 'ਚ ਜਗ੍ਹਾ ਹਜੇ ਤਾਂ।
ਦੇਖਦੇ ਹਾਂ ਕਿੱਥੇ ਲੱਗਦੀ ਆ।
ਮੈਂ ਕਿਹਾ ਗੱਡੀਆਂ ਤਾਂ ਉਰੀ ਖੜਾਈਆਂ ਪਈਆਂ ਨੇ।
ਆਹ ਲੋਕ ਹੋਰ ਹੀ ਲਾਉਂਦੇ ਨੇ।
ਹਾਂ ਹੋਊਗੀ ਜਗ੍ਹਾ ਤਾਂ, ਨਹੀਂ ਤਾਂ ਫਿਰ ਬੰਦ ਕਰ ਦਿੰਦੇ ਉਹ।
ਅਲਟੋ ਵਾਲ ਤਾਂ ਲਾਤੀ ਜਿਹੜੇ ਹੋਏ ਨੇ ਇੰਨੇ ਦਾ
ਭਾਈ ਖਬਰਾਂ ਹੋਵੇ ਹੀ ਨਾ ਅੱਗੇ ਜਗ੍ਹਾ, ਜਿਹੜੇ ਲੋਕ ਉਰੀ ਗੱਡੀਆਂ ਲਾਈ ਜਾਂਦੇ ਨੇ।
ਉਹਨੂੰ ਲਾ ਦਿੰਦੇ ਨੇ ਵੀ ਤੁਰ ਕੇ ਚੱਲ ਜਾਵਾਂਗੇ, ਵੀ ਆਪਣੇ ਕੋਲ ਦੁੱਧ ਵੀ ਆ ਫਿਰ।
ਅਸੀਂ ਆ ਗਏ ਗੁਰਦੁਆਰਾ ਸਾਹਿਬ। ਗੱਡੀ ਖੜਾਉਣ ਲਈ ਕਿਤੇ ਜਗ੍ਹਾ ਨਹੀਂ ਹੈਗੀ। ਇਹ ਤਾਂ ਉਹ ਕੰਮ ਆ ਵੀ 4-4 ਵਜੇ ਆ ਕੇ ਗੱਡੀ ਵੜਦੀ ਹੋਊ ਅੰਦਰ। ਇਕੱਠ ਬਹੁਤ ਜ਼ਿਆਦੇ ਆ, ਬਹੁਤ ਸੰਗਤ ਆ।
ਤੂੰ ਕਹੀਂ ਗਾਹਾਂ ਨਾ ਜਾਓ ਤਾਂ ਬਹੁਤ।
ਸ਼ਸਤਰ ਨਹੀਂ ਹਨ, ਜੰਗੀ ਸਾਜੋ ਸਮਾਨ ਨਹੀਂ ਹੈ, ਤੇ ਜੇ ਤੁਸੀਂ ਹਮਲਾ
ਵਾਹਿਗੁਰੂ ਜੀ ਫੋਨ।
ਗੁਰੂ ਦੀ ਧੁਨ ਗੂੰਜਣ ਲੱਗੀ ਸਾਧ ਸੰਗਤ। ਏਦਾਂ ਤਿਆਰ ਕੀਤਾ ਮਹਾਰਾਜ ਨੇ ਆਪਣੇ ਖਾਲਸੇ ਨੂੰ ਜੀ। ਜਦੋਂ ਸਿੱਖ ਜ਼ਿੰਦਗੀ ਦਾ ਬੁਰਾ ਸਮਾਂ ਸ਼ੁਰੂ ਹੁੰਦਾ ਹੈ, ਤੇ ਉਹ ਇਸ ਲਈ ਹੁੰਦਾ ਹੈ ਕਿ ਸਾਡੇ ਦੁਆਲਿਓਂ ਰਾਮਦਾਰ ਹਟ ਗਏ। ਸਬਕ ਕੀ ਹੈ ਸਾਧ ਸੰਗਤ, ਕਿ ਕੱਲ ਨੂੰ ਮੌਤ ਨੂੰ ਵਰਨ ਜਾਣਾ ਹੈ, ਲਾੜੀ ਮੌਤ ਨੂੰ ਵਿਆਹੁਣ ਵਾਸਤੇ ਜਾਣਾ ਹੈ, ਉਹਦੇ ਵਾਸਤੇ ਤਿਆਰੀ ਕੀ ਹੈ, ਉਹਦੇ ਵਾਸਤੇ ਖਜ਼ਾਨਾ ਕੀ ਹੈ, ਧਨ ਕੀ ਹੈ। ਜਬ ਦੇਖਾ ਤੋ ਬੈਠੇ ਹੈਂ ਗਰਦਨ ਝੁਕਾਕਰ, ਐ ਵਾਹਿਗੁਰੂ ਵਾਹਿਗੁਰੂ ਮੂੰਹ ਸੇ ਨਿਕਲਤਾ ਹੈ, ਤੂੰ ਨਹੀਂ ਤੂੰ। ਤਿਆਰੀ ਹੀ ਸਾਡੀ ਸਾਧਨਾ ਹੈ, ਸਮਾਧੀ ਹੈ। ਤੈਸਾ ਸਵਰਨ, ਤੈਸੀ ਸਮਾਧੀ, ਤੈਸਾ ਅੰਮ੍ਰਿਤ, ਤੈਸੀ ਬਿਖ।
ਮਾਤਾ ਗੁਜਰੀ ਠੰਡੇ ਬੁਰਜ 'ਚ ਤਾਂ ਬਹੁਤ ਜ਼ਿਆਦਾ ਰਸ਼ ਹੋ ਗਿਆ। ਜਿਉਂ-ਜਿਉਂ ਦਿਨ ਚੜ੍ਹਦਾ ਜਾਂਦਾ, ਰਸ਼ ਵੱਧਦਾ ਜਾਂਦਾ ਹੈ।
ਮਾਰਗ ਪੈਰ ਧਰੀ ਤੇ, ਮਾਰਗ ਪੈਰ ਧਰੀ ਤੇ, ਇੱਕ।
ਲਓ ਜੀ, ਲੈ ਲਓ, ਇੰਨਾ ਕੁ ਖਾ ਲਓ।
ਕਿੰਨੇ ਸਵਾਦ ਲੱਗਦੇ ਹੁੰਦੇ ਲੰਗਰ ਵਾਲੇ ਬ੍ਰੈਡ ਪਕੌੜੇ ਹਨਾ। ਦੇਖੋ ਵੀ ਸੰਗਤ ਅੱਜ ਤਾਂ
ਹਜੇ ਤਾਂ ਫਰਕ ਆ। ਆ ਨਹੀਂ ਰਹੀਆਂ ਇੱਧਰ ਗੱਡੀਆਂ ਗੁੱਡੀਆਂ, ਮੈਂ ਕਹਿੰਦੀ ਰੋਕ ਨਾ ਦਿੱਤੀਆਂ ਹੁਣ।
ਰੋਕਦੇ ਹੋਣਗੇ।
ਹਾਂ।
ਆਲੇ ਆਏ ਚੱਲ ਪਏ ਨੇ।
ਹਾਂਜੀ, ਉਰੇ ਤਾਂ ਖਾਲੀ ਪਿਆ,
ਆਏ ਉਰੇ ਚੱਲਦੇ ਨੇ।
ਚੱਲਦੇ ਨੇ।
ਖਾਲੀ ਪਿਆ।
ਉਹ ਚੱਲਦਾ ਪ੍ਰਸ਼ਾਦਾ ਛਕਦੇ ਉਹਨਾਂ
ਦੇਖੀ ਆਹ ਕਿੰਨੇ ਸੋਹਣੇ ਲਾਉਂਦੇ ਨੇ ਉੱਪਰੋਂ ਤਿੱਖੇ ਜਿਹੇ ਹਨਾ। ਇੱਧਰ ਨੂੰ ਇਹ ਮੋੜਨ ਲੱਗ ਗਏ, ਉਹ ਰਸਤਾ ਬੰਦ ਕਰਤਾ ਤਾਂ ਹੀ ਖਾਲੀ ਪਿਆ ਸੀ। ਮੈਂ ਬ੍ਰੈਡ ਸਵਾਦ ਸੀ ਹਨਾ।
ਆਦੇ ਲੰਗਰ
ਸਰੋਦ ਲਿਆ।
ਆਦੇ ਆ ਆਉਂਦੀ ਆ ਉਧਰੋਂ ਗੱਡੀਆਂ ਖੜਾ ਦਿੰਦੇ ਨੇ ਪਰਲੇ ਪਾਸੇ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਆ ਉਰੇ ਇੱਧਰ ਇਹ ਲੰਗਰ ਵਾਲੇ ਨੇ ਇੱਧਰ ਆ ਦੇ।
ਇਹ ਸਾਰੇ ਕਿਤੇ ਫਿਰ
ਉਦਣ ਇੱਥੇ ਖੜੀਆਂ ਦੀ ਗੱਡੀਆਂ ਆਪਣੀ।
ਹਾਂ, ਉਰੀ ਖੜੇ ਸੀ, ਇਹ ਜਾਂਦਾ ਨਾ ਰਸਤਾ ਉਧਰ ਨੂੰ।
ਹਜੇ ਸੰਗਤ ਉੱਧਰ ਆ। ਗੱਡੀਆਂ ਤਾਂ ਮੈਨੂੰ ਲੱਗਦਾ ਉਰੇ ਬੰਦ ਕਰੀਆਂ ਪਈਆਂ ਨੇ ਪਾਰਕਿੰਗ 'ਚ ਹਨਾ, ਵੜਦੀਆਂ ਨਹੀਂ, ਉਹ ਲਾਏ ਪਏ ਨੇ ਬੈਰੀਗੇਟ। ਬੰਦ ਕਰੀਆਂ ਪਈਆਂ ਨੇ।
ਹਾਂ,
ਗਾਹਾਂ ਕਿਤੇ ਜਗ੍ਹਾ ਦੇਖਣੀ ਪਊ। ਇੱਧਰ ਨੂੰ ਵੀ ਬੰਦ ਨੇ, ਉੱਧਰ ਨੂੰ ਵੀ ਬੰਦ ਨੇ। ਪਾਰਕਿੰਗ ਫੁੱਲ ਹੋ ਗਈ ਉਹ।
ਗਰਮੀ ਡੇਢ ਤੱਕ ਬਾਹਰ ਤੱਕ ਲੈਂਦੇ ਨੇ।
ਹਾਂ।
ਆਓ ਤਾਂ ਸਹੀ, ਤੁਸੀਂ ਤੁਹਾਨੂੰ ਮੱਥਾ ਟੇਕਾਉਂਗਾ। ਸੋ ਲਓ ਜੀ,
ਨੇੜੇ ਹੀ ਆ, ਅਸੀਂ ਨੇੜੇ ਹੀ, ਸਾਨੂੰ ਅੱਧੇ ਕੁ ਘੰਟੇ ਦਾ ਰਸਤਾ ਲੱਗਦਾ।
ਇੰਨੇ ਘੜੀ ਜਾਣੇ ਤੇ ਅਸੀਂ ਜਾਣੀ ਕਿ ਵੀ ਜਲਦੀ ਆ ਜਾਣੇ।
ਚਾਹ ਨਾਲ ਪਰਾਂਠੇ ਨੇ।
ਸ਼ਾਇਦ ਹੈ ਨਹੀਂ ਕਿਸਮਤ 'ਚ। ਕਿੰਨਾ ਰਸ਼ ਹੋਇਆ ਪਿਆ, ਸਾਰੀ ਸੰਗਤ ਮੱਥਾ ਟੇਕਣ ਵਾਲੀ ਹੀ ਜਾਂਦੀ ਆ ਹਨਾ, ਉਧਰੋਂ ਉਧਰ ਨੂੰ, ਉਧਰੋਂ ਉਧਰ ਨੂੰ। ਆਹ ਦੇਖ ਲਾ ਦੁਕਾਨਾਂ ਵਾਲੇ, ਆਹ ਦੇ ਲੰਗਰ ਲੱਗ ਤਾਂ ਗਏ ਸਾਰੇ ਹਜੇ, ਪਰ ਚੱਲੇ ਨਹੀਂ ਹੈਗੇ। ਕੱਲ ਤੱਕ ਚੱਲਣਗੇ ਮੈਨੂੰ ਲੱਗਦਾ, ਹਜੇ 2 ਦਿਨ ਹੈਗੇ ਨੇ ਨਾ ਸਵਾ ਚ। ਮੈਨੂੰ ਨਹੀਂ ਲੱਗਦਾ ਜੀ ਹੈਗਾ ਕੁਛ।
ਨਹੀਂ, ਹੈ ਨੀਗਾ, ਹੈ ਨੀਗਾ। ਇੱਥੇ ਚਾਹ ਪ੍ਰਸ਼ਾਦਾ ਛਕ ਲਾਂਗੇ।
ਹਨਾ। ਉਹਦੇ ਜਾਣ ਸਾਰ ਤੋੜਤਾ।
ਕੀ ਲੈ ਕੇ ਦਈਏ?
ਆ ਘੋੜਾ ਜਿਹਾ ਲੱਗਦਾ।
ਆ ਲੈਣਾ ਸੀ, ਲੈਣਾ ਨਾ
ਡੌਗੀ ਆ ਡੌਗੀ। ਹਾਂ, ਹੋਰ ਕੀ ਲੈਣਾ?
ਬਸ ਉਹ ਲਾਸਟ ਆ, ਬਸ ਉਹਦੇ ਤੋਂ ਵਾਪਸ ਮੁੜ ਪੈਣਾ।
ਕੀ ਲੈਣਾ ਕਹਿੰਦੀ?
ਹਾਂ ਹਾਂ
ਇਸ ਪੰਜ ਜੀ ਵਾਲੀ ਤਾਂ ਨਹੀਂ?
ਉਹੀ ਆ, ਕੋਈ ਨਹੀਂ ਹੁੰਦਾ, ਆਹੀ ਦੇ ਦੇ।
ਅੱਛਾ।
ਲੈ ਫੜ, ਲੈ ਫੜ। ਅਸੀਂ
ਅਸੀਂ ਜੇ ਮੱਥਾ ਟੇਕ ਕੇ ਆਉਂਦੇ ਸੀਗੇ,
ਮੈਂ ਕਿਹਾ ਜਿਨ੍ਹਾਂ ਨੂੰ ਮਿਲ ਕੇ, ਜਿਨ੍ਹਾਂ ਨੂੰ ਮਿਲ ਕੇ ਮਿੱਥ ਕੇ ਮਿਲਿਆ, ਉਹ ਮਿਲ ਨਹੀਂ ਹੋ ਰਹੇ, ਹੋਰ ਇੱਕ ਹੋਰ ਆਪੇ ਮਿਲ ਗਏ।
ਵੱਧਦਾ ਹੀ ਜਾਂਦਾ ਕੰਮ ਰਸ਼ ਦਾ। ਅੱਜ ਤਾਂ ਦਿਨੇ ਪੂਰਾ ਚੱਲੂਗਾ ਕੰਮ। 11-12 ਵਜੇ ਨੂੰ ਤਾਂ ਫਿਰ ਵੱਧਦਾ ਹੀ ਹੋ ਜਾਂਦਾ।
ਕਿੰਨੇ ਵੱਜ ਗਏ? 11, 10:30 ਹੋ ਗਿਆ।
10। ਕੋਈ ਨਾ, ਮੈਂ ਕੋਈ ਨਾ,
ਇਹ ਤਾਂ ਔਖਾ ਹੋ ਗਿਆ। ਤਾਂ ਨਵਾਂ ਕੰਮ ਕਰਦੇ ਨੇ, ਬੋਲੂਗਾ।
ਕੋਈ ਨਾ, ਬਸ ਚੁੱਪ ਕਰ ਜਾਓ। ਬੋਲੂ 24।
ਉੱਥੋਂ ਤਾਂ ਗੱਡੀਆਂ ਬੰਦ ਕਰੀਆਂ ਪਈਆਂ ਨੇ, ਜਾਮ ਲੱਗਿਆ ਪਿਆ ਦੇਖੋ ਜੀ ਕਿੰਨਾ ਜ਼ਿਆਦਾ। ਅੱਜ ਸੰਡੇ ਵੀ ਆ, ਬਹੁਤ ਦੂਰੋਂ ਦੂਰੋਂ ਸੰਗਤ ਆ ਰਹੀ ਆ।
ਹਵਾ ਵੀ ਚੱਲ ਰਹੀ ਆ।
ਇਹ ਤਾਂ ਜਾਮ ਲੱਗ ਗਿਆ ਦੱਸ ਆ ਗੱਡੀਆਂ ਵਾਲੇ ਮੰਮੀ ਕਦ ਪਹੁੰਚੇ ਹਨਾ ਗਾਹਾਂ, ਪਰ ਉਹ ਲੰਘਣ ਨਹੀਂ ਦਿੰਦੇ, ਇੰਨੀਆਂ ਗੱਡੀਆਂ ਥੋੜੀ ਲੰਘਣ ਦੇਣਗੇ ਉਹ।
ਨਾ ਨਾ, ਸਭ ਕੁਝ ਉੱਧਰ ਚ ਹੀ ਜਾਣਗੇ ਆਪਾਂ।
ਇੱਥੇ ਹੀ ਘੁਮਾ ਦੇਣੀਆਂ ਨੇ।
ਉਹ ਤਾਂ ਉੱਥੇ ਮੋੜੀ ਜਾਣੀਆਂ ਨੇ ਉੱਥੇ।
ਇੱਥੇ ਹੀ ਮੋੜੀ ਜਾਣੀਆਂ ਨੇ ਉਹਨਾਂ ਨੇ। ਬਹੁਤ ਲੰਬਾ ਜਾਮ ਆ ਉੱਥੇ ਤੱਕ ਆ।
ਜਿਉਂ-ਜਿਉਂ ਦਿਨ ਚੜ੍ਹਦੇ 12-1 ਵੱਜਦਾ ਜਾਣਾ, ਜਿਉਂ-ਜਿਉਂ ਜਾਮ ਨੇ ਵੱਧਦਾ ਜਾਣਾ। ਇੱਕ ਵਾਰੀ ਆਹ ਟਾਈਮ 'ਚ ਵੱਧ ਸੰਗਤ ਆਉਂਦੀ ਆ। ਖੜ ਜਾ, ਉੱਠ।
ਸਾਰੇ ਸਰਹੰਦ 'ਚ ਜਾਮ ਆ।
ਉਸ ਦਿਨ ਕਿੱਥੋਂ ਤੋਂ ਬੰਦ ਕਰ ਦਿੰਦੇ ਨੇ ਜੀ ਫਿਰ, ਜਾਂ ਸਭਾ ਚੱਲ ਪੈਣੀ ਆ?
ਉਹ ਪਰੇ ਪਰੇ ਆ ਰਸਤਾ ਤਾਂ ਉੱਥੋਂ ਹੀ ਪੁਲ ਤੋਂ ਹੀ ਬੰਦ ਹੋ ਜਾਣਾ, ਸੜਕ ਤੋਂ ਹੀ।
ਆਹ ਰਸਤਾ ਤਾਂ ਬੰਦੇ ਕਰਦੇ ਨੇ ਜਮਾਂ ਹੀ।
ਅੱਛਾ, ਜਿੱਥੋਂ ਸੜਕ ਚੜ੍ਹਦੇ ਆ ਇਹ
ਹਾਂ ਹਾਂ, ਬੱਸ ਸਟੈਂਡ ਤੋਂ ਬੰਦ।
ਬੱਸ ਸਟੈਂਡ ਤੋਂ ਗੱਡੀਆਂ ਗੁੱਡੀਆਂ ਇੱਥੇ ਉਹ ਅੱਡਾ ਬਣਿਆ ਹੋਇਆ, ਬੱਸ ਅੱਡਾ ਬਣਿਆ ਹੋਇਆ ਉੱਥੇ ਤੋਂ।
ਕੁਛ ਨਹੀਂ ਆਉਂਦਾ। ਹੂੰ ਹੂੰ।
ਹਾਂ, ਉਹ ਹਾਂ ਬੱਸ ਸਟੈਂਡ ਜਿਹੜਾ ਨਵਾਂ ਬਣਿਆ, ਉਹ ਉਧਰੋਂ ਇੱਧਰ ਨੂੰ ਆਉਣਾ, ਸਾਰੇ ਰਸਤੇ ਬੰਦ ਕਰ ਦੇਣੇ A to Z, ਸਾਰੇ A to Z।
ਠੀਕ ਹੈ,
ਉਹ ਪਰੇ ਉੱਪਰ ਦੀ ਚੰਡੀਗੜ੍ਹ ਬਾਈਪਾਸ ਤੇ ਘੁੰਮ ਕੇ ਜੋਤੀ ਸਰੂਪ ਦੇ ਗੁਰਦੁਆਰਾ ਜਿਹੜੀ ਬੈਕ ਕਲੋਨੀ ਨੇ, ਉੱਥੇ ਗੱਡੀਆਂ ਖੜਦੀਆਂ ਨੇ ਕਿਤੇ ਪਲਾਟ ਵਿਹਲੀਆਂ ਜਗ੍ਹਾ 'ਚ।
ਸਾਰੇ ਠੀਕ ਹੈ।
ਸੋ ਉੱਥੋਂ ਤੁਰ ਕੇ
ਹੌਲੀ ਹੌਲੀ ਜਗ੍ਹਾ ਵੀ ਘਟੀ ਜਾਂਦੀ ਆ, ਕੁਛ ਨਾ ਕੁਛ ਬਣੀ ਜਾਂਦੇ ਨੇ।
ਬਣੀ ਜਾਂਦਾ ਹਾਂ।
ਹੁਣ ਆਹ ਦੇਖ ਲਓ, ਇੱਥੋਂ ਤੋਂ ਪੁਲ ਤੋਂ ਹੀ ਗੱਡੀਆਂ ਹੋ ਨੇ ਹੌਲੀ।
ਹਰਜੀਤ ਨੇ ਬਣਾ ਰਹੇ ਨੇ ਫਿਰ ਪਨੀਰ ਦੀ ਭੁਰਜੀ। ਸੋ ਨਾਲ ਦੀ ਨਾਲ ਬਣਾਉਣਗੇ ਰੋਟੀਆਂ ਤੇ ਨਾਲ ਦੀ ਨਾਲ ਬਣਾਉਣਗੇ ਭੁਰਜੀ। ਤੇ ਲਓ ਆਪਾਂ ਥੋੜ੍ਹੀ ਜਿਹੀ ਹੈਲਪ ਕਰਦੇ ਹਾਂ।
ਦੁੱਧ ਲਿਆ ਪਾੜ ਪਨੀਰ ਆਪਾਂ ਨੇ।
ਮੰਮੀ ਉੱਧਰ ਕੇਨੀਆਂ ਵਗੈਰਾ ਧੋ ਰਹੇ ਨੇ ਸਵੇਰਿਓਂ, ਬਸ ਆਪਾਂ ਉੱਦਾਂ ਹੀ ਚਲੇ ਗਏ ਸੀਗੇ ਜਲਦੀ ਜਲਦੀ। ਤੇ ਹੁਣ ਬਣਾਉਣਗੇ ਰੋਟੀ ਹਰਜੀਤ, ਫਿਰ ਆਪਾਂ ਖਾਵਾਂਗੇ।
ਮੈਂ ਕਿਹਾ ਫਿਰ ਪਹਿਲਾਂ ਬਾਪੂ ਜੀ ਨੂੰ ਦੇ ਦਾਂ ਮਹਾਂ ਦੋ ਬਣਾ ਕੇ, ਮਹਾਂ ਆਪਣੀਆਂ ਹੁਣ ਜਦੋਂ ਭੁਰਜੀ ਲੱਗ ਜੂਗੀ, ਹੁਣ ਬਸ ਖਾ ਲਓ ਨਾਲ ਦੀ ਨਾਲ।
ਹਾਂ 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 ਹਾਂ। ਹੂੰ ਹੂੰ ਹੂੰ। ਬਸ ਮੈਂ ਚੇਂਜ ਕਰਿਆ ਵਾਂ ਮੈਂ ਵੀ। ਭੁਰਜੀ ਕਹਿੰਦੇ ਗਈ ਬਣ। ਸੋ ਇੱਧਰ ਨਾਲ ਦੀ ਨਾਲ ਫੁਲਕਾ ਫੁਲਕਾ ਦੇ ਲਈ ਰੱਖਤੀ ਅਸੀਸ ਨੇ, ਸੌਰੀ ਹਰਜੀਤ ਨੇ। ਫੁਲਕੇ ਲੈ ਰਹੇ ਨੇ ਗਰਮ ਗਰਮ, ਮੰਮੀ ਲੈ ਗਏ। ਤੇ
ਮੰਮੀ ਅਸੀਸ ਲੱਗ ਗਏ ਖਾਣ।
ਲਓ ਅਸੀਸ ਹੋ ਰਿਹਾ। ਆ ਕੀ ਮੰਮੀ, ਮੰਮੀ ਰੋਟੀ ਖਾ ਰਹੇ ਨੇ। ਪਲੇਟ ਤਾਂ ਲੈ ਲੈਂਦੇ ਹੈਂ, ਕੌਲੀ ਕਿਉਂ ਖਾਤੇ?
ਬਸ। ਵਧੀਆ ਖਾਣੇ ਗਰਮ ਗਰਮ।
ਅੱਛਾ, ਪਨੀਰ ਚ ਵੀ ਘਿਓ ਨਿਕਲਿਆ ਪਿਆ।
ਰੋਟੀਆਂ ਨੂੰ ਬਹੁਤ ਲਾਤਾ ਹਰਜੀਤ ਨੇ, ਮੈਂ ਤਾਂ ਬਿਨਾਂ ਚੋਪੜੀਆਂ ਆਪਣੇ ਨਾਲ ਚੁੱਕੀ।
ਅਸੀਸ, ਭੁਰਜੀ ਲੈਣੀ ਆ ਪੁੱਤ?
ਸੋ ਲਓ ਜੀ, ਹੁਣ ਅਸੀਂ ਖਾਣ ਲੱਗੇ ਆਪਣੀ ਰੋਟੀ।
ਹੋਰ ਭੁਰਜੀ ਹੈ?
ਹਰਜੀਤ ਪਾ ਰਹੇ ਨੇ ਰੋਟੀ। ਤੇ ਅੱਜ ਦੇ ਵਲੌਗ ਦਾ ਆਪਾਂ ਪੂਰੀ ਪੂਰੀ ਕਰਦੇ ਹਾਂ ਐਂਡ। ਸੋ ਪਹਿਲਾਂ ਦਰਬਾਰ ਸਾਹਿਬ, ਸੌਰੀ ਫ਼ਤਹਿਗੜ੍ਹ ਸਾਹਿਬ ਦਰਬਾਰ ਸਾਹਿਬ ਗਏ ਤੇ ਫਿਰ ਹੁਣ ਘਰੇ ਆ ਕੇ ਕੰਮ ਕਰਕੇ ਤੇ ਰੋਟੀ ਪਾਣੀ ਖਾ ਰਹੇ ਹਾਂ। So thank you so much ਸਾਰਿਆਂ ਦਾ ਫੁੱਲ ਵੀਡੀਓ ਵਾਚ ਕਰਨ ਲਈ।
ਹਾਂ ਲਿਆ, ਦੇਖੀ ਇਹ ਹੈ ਕਿ ਭੁਰਜੀ ਮੈਨੂੰ ਹੋਰ ਪਾ ਦੋ।
ਸੋ ਅੱਜ ਦੇ ਵਲੌਗ ਦਾ ਪੂਰੀ ਪੂਰੀ ਕਰਦੇ ਹਾਂ ਐਂਡ।
ਲਿਆਓ।
ਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।
ਯਮ ਯਮ ਆ। ਚਲੋ ਖਾ ਲਓ।
ਬਾਏ ਬਾਏ ਜੀ ਸਾਰਿਆਂ ਨੂੰ।